ਤੁਸੀਂ ਵੇਖ ਰਹੇ ਹੋ ਬੀਬੀਸੀ ਪੰਜਾਬ ਟੀਵੀ।
ਬੀਬੀਸੀ ਪੰਜਾਬ ਟੀਵੀ ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਦਰਸ਼ਕੋ, ਅੱਜ ਕਾਦੀਆਂ ਦੇ ਅੰਦਰ ਸਫਾਈ ਸੇਵਕ ਯੂਨੀਅਨ ਪੰਜਾਬ ਵੱਲੋਂ ਜੋ ਉਹਨਾਂ ਨੇ ਹੜਤਾਲ ਕੀਤੀ ਹੈ, ਆਪਣਾ ਕੰਮਕਾਜ ਰੋਕਿਆ ਹੈ ਔਰ ਆਪਣੀਆਂ ਉਹਨਾਂ ਨੇ ਜੋ ਮੰਗਾਂ ਸਰਕਾਰ ਦੇ ਪਾਸ ਰੱਖੀਆਂ ਹਨ, ਆਓ ਜਾਣਦੇ ਹਾਂ ਉਹਨਾਂ ਦੇ ਪਾਸੋਂ ਵੀ ਉਹਨਾਂ ਦੀਆਂ ਕੀ ਮੰਗਾਂ ਹਨ ਤੇ ਉਹਨਾਂ ਨੇ ਕਿਉਂ ਇਹ ਹੜਤਾਲ ਕੀਤੀ ਹੈ। ਹਾਂਜੀ ਸਰ।
ਸਾਡੀ ਪੰਜਾਬ ਸਰਕਾਰ ਦੇ ਪ੍ਰਤੀ ਇਹੋ ਹੀ ਮੰਗਾਂ ਵਾ ਭਈ ਇੱਕ ਤੇ ਸਾਡਾ ਪੇ ਕਮਿਸ਼ਨ ਦੀ ਰਿਪੋਰਟ ਦੇਵੇ ਤੇ ਇੱਕ ਸਾਡੀਆਂ ਡੀਏ ਦੀਆਂ ਕਿਸ਼ਤਾਂ ਜਮ੍ਹਾਂ ਜਿਹੜੀਆਂ ਉਹ ਦਿੱਤੀਆਂ ਜਾਣ ਤੇ ਸਾਡੇ ਕੱਚੇ ਮੁਲਾਜ਼ਮ ਜਿਹੜੇ ਆ ਉਹ ਪੱਕੇ ਕੀਤੇ ਜਾਣ। ਸਾਡੀ ਪੰਜਾਬ ਦੀ ਯੂਨੀਅਨ ਵੱਲੋਂ ਜੋ ਸਾਨੂੰ ਇਹ ਸੁਨੇਹਾ ਸੀ, ਉਹਦੇ ਮੁਤਾਬਕ ਹੀ ਅੱਜ ਦਾ ਕੰਮ ਰੋਕਿਆ ਵਾ ਤੇ ਅੱਜ ਦੀ ਹੜਤਾਲ ਆ ਸਾਡੀ, ਤੇ ਕੱਲ੍ਹ ਤੋਂ ਜੋ ਸਾਨੂੰ ਸੁਨੇਹਾ ਹੋਏਗਾ ਪੰਜਾਬ ਦੀ ਯੂਨੀਅਨ ਦਾ, ਉਹਦੇ ਮੁਤਾਬਕ ਫਿਰ ਚੱਲਾਂਗੇ ਅਗਾਂਹ। ਇਹ ਆ।
ਸਿਰਫ ਅੱਜ ਦਾ ਦਿਨ ਹੀ ਹੜਤਾਲ ਕਰਨੀ ਹੈ?
ਹਾਂਜੀ, ਅੱਜ ਦਾ ਦਿਨ ਸਾਡੀ ਹੜਤਾਲ ਆ।
ਕੱਲ ਸਾਡਾ ਕੱਲ
ਕੱਲ ਦਾ ਵੀ ਕੀ ਪ੍ਰੋਗਰਾਮ ਪ੍ਰਧਾਨ ਜੀ? ਕੱਲ੍ਹ ਗੇਟ ਰੈਲੀ ਕੱਲ੍ਹ ਅਸੀਂ ਕੰਮ ਕਰਕੇ ਕੱਲ੍ਹ ਫੇਰ ਗੇਟ ਰੈਲੀ ਕਰਾਂਗੇ ਹਾਂਜੀ।
ਕੰਮ ਕਰਕੇ ਬਾਅਦ ਦੁਪਹਿਰ।
ਸੋ ਮਜ਼ਦੂਰਾਂ ਦੀਆਂ ਜੋ ਸਫਾਈ ਸੇਵਕਾਂ ਦੀਆਂ ਮੰਗਾਂ ਨੇ ਵੀ ਸੱਤਵੇਂ ਪੇ ਕਮਿਸ਼ਨ ਦੀਆਂ ਜਿਹੜੀਆਂ ਕਿਸ਼ਤਾਂ ਉਹ ਦਿੱਤੀਆਂ ਜਾਣ ਔਰ ਜਿਹੜੇ ਕੱਚੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ। ਇਹ ਜਿਹੜੀਆਂ ਤਿੰਨ ਉਹਨਾਂ ਦੀਆਂ ਮੁੱਖ ਮੰਗਾਂ ਨੇ ਤੇ ਜਿਸ ਕਰਕੇ ਡੀਏ ਦੀਆਂ ਕਿਸ਼ਤਾਂ ਵੀ ਜਿਹੜੀਆਂ ਉਹਨਾਂ ਦੀਆਂ ਜੋ ਬਕਾਇਆ ਨੇ ਉਹ ਦਿੱਤੀਆਂ ਜਾਣ। ਸਰਕਾਰ ਦੇ ਪਾਸ ਉਹਨਾਂ ਨੇ ਇਹ ਬੇਨਤੀ ਕੀਤੀ ਹੈ, ਉਹ ਇਸ ਕਰਕੇ ਹੜਤਾਲ ਕੀਤੀ ਹੈ ਸਫਾਈ ਸੇਵਕਾਂ ਨੇ ਵੀ ਇਹ ਸਾਡੀਆਂ ਜੋ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਪੱਤਰਕਾਰ ਲਖਵਿੰਦਰ ਸਿੰਘ, ਬੀਬੀਸੀ ਪੰਜਾਬ ਟੀਵੀ, ਕਾਦੀਆਂ।
ਸਬਸਕ੍ਰਾਈਬ ਕਰੋ BBC Punjab TV ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।